ਇਹਦੇ ਵਿੱਚ ਅਸੀਂ ਅੱਜ ਰਿਵਿਊ ਕੀਤਾ ਹੈ ਰਿਗਾਰਡਿੰਗ ਜਿਹੜੇ ਓਟ ਸੈਂਟਰਸ ਫੰਕਸ਼ਨ ਕਰ ਰਹੇ ਨੇ ਤੇ ਜਿਹੜੇ ਆਪਣੇ ਡੀ ਐਡਿਕਸ਼ਨ ਸੈਂਟਰ ਆਪਣਾ ਇੱਥੇ ਹੈਗਾ ਹੈ, ਉਹਦੀ ਫੰਕਸ਼ਨਿੰਗ ਰਿਵਿਊ ਕੀਤਾ ਹੈ। ਤੇ ਉਸ ਤੋਂ ਇਲਾਵਾ ਜਿਹੜੀ ਜਿਹੜੀ ਚੀਜ਼ਾਂ ਦੀ ਉੱਥੇ ਰਿਕੁਆਇਰਮੈਂਟ ਹੈਗੀ ਹੈ ਇਨਫਰਾਸਟ੍ਰਕਚਰ ਦੇ ਤੌਰ ਤੇ ਉਹਨਾਂ ਤੇ, ਤੇ ਉਹਨਾਂ ਦੇ ਉੱਪਰ ਅਸੀਂ ਅੱਜ ਡਿਸਕਸ਼ਨ ਕੀਤੀ ਹੈ ਤੇ ਜੋ ਜੋ ਚੀਜ਼ਾਂ ਰਿਕੁਆਇਰਮੈਂਟ ਹੈਗੀ ਉਹ ਸਾਰੀ ਪ੍ਰੋਵਾਈਡ ਕਰ ਦਿੱਤੀਆਂ ਜਾਣਗੀਆਂ। ਤੇ ਇਸ ਤੋਂ ਇਲਾਵਾ ਜਿਹੜੇ ਕਿ ਇੱਥੇ ਆ ਕੇ ਮੈਡੀਸਿਨਸ ਲੈਂਦੇ ਆ ਓਟ ਸੈਂਟਰਸ ਦੇ ਵਿੱਚ ਜਾਂ ਡੀ ਐਡਿਕਸ਼ਨ ਦੇ ਵਿੱਚ, ਉਹਨਾਂ ਦੀ ਬੈਟਰ ਕਾਉਂਸਲਿੰਗ ਕਿਵੇਂ ਕੀਤੀ ਜਾ ਸਕੇ ਤੇ ਉਹਨਾਂ ਨੂੰ ਹੋਰ ਟ੍ਰੇਨਿੰਗਸ ਵਗੈਰਾ ਦਿੱਤੀਆਂ ਜਾ ਸਕਣ। ਤੇ ਉਸ ਤੋਂ ਇਲਾਵਾ ਜਿਹੜੇ ਪੁਰਾਣੇ ਕੋਈ ਡੀ ਐਡਿਕਟ ਸੀਗੇ, ਜਿਹੜਾ ਆਪਣਾ ਐਕਸਪੀਰੀਅੰਸ ਸ਼ੇਅਰਿੰਗ ਕਰ ਸਕਦੇ ਆ ਲੋਕਾਂ ਦੇ ਨਾਲ, ਉਹਨਾਂ ਦੇ ਉੱਪਰ ਵਿਚਾਰ ਕੀਤਾ ਗਿਆ ਕਿ ਆਪਾਂ ਇੱਕ ਇੱਥੇ ਟੀਮ ਤਿਆਰ ਕਰੀਏ ਜਿਹੜਾ ਥੋੜਾ ਸਾ ਕਾਉਂਸਲਿੰਗ, ਕਿਉਂਕਿ ਇੱਕ ਬਹੁਤ ਇੰਪੋਰਟੈਂਟ ਕੰਪੋਨੈਂਟ ਹੈਗਾ ਇਸ ਚੀਜ਼ ਦਾ, ਉਹਦੇ ਉੱਪਰ ਵੀ ਸਾਡੀ ਡਿਸਕਸ਼ਨ ਹੋਈ ਹੈ।
ਸਰ, ਆਲਰੇਡੀ ਕਾਉਂਸਲਰ ਹੈਗੇ ਇੱਥੇ, ਉਸ ਦੇ ਬਾਵਜੂਦ ਵੀ ਜਿਹੜਾ ਨਸ਼ਾ ਕੰਟਰੋਲ ਨਹੀਂ ਹੋ ਪਾ ਰਿਹਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਕਾਉਂਸਲਰ ਜਿਹੜੇ ਇੱਥੇ ਆਲਰੇਡੀ ਹੈਗੇ, ਉਹ ਆਪਣਾ ਕੰਮ ਕਰ ਰਹੇ ਹੈ। ਤੇ ਇਸ ਤੋਂ ਇਲਾਵਾ ਜਿਹੜੇ ਕਿ ਪੁਰਾਣੇ ਸੀਗੇ, ਜਿਹੜੇ ਹੁਣ ਡੀ ਐਡਿਕਟਸ ਰਹੇ ਨੇ ਪੁਰਾਣੇ ਟਾਈਮ ਤੇ, ਤੇ ਹੁਣ ਜਿਹੜੇ ਰਿਕਵਰ ਹੋ ਗਏ ਨੇ, ਉਹਨਾਂ ਦੇ ਰਾਹੀਂ ਵੀ ਲੋਕਾਂ ਨੂੰ ਰੀਚ ਆਊਟ, ਕਿਉਂਕਿ ਇੱਕ ਐਸੋਸੀਏਸ਼ਨ ਉਸ ਚੀਜ਼ ਦੀ ਰਹਿੰਦੀ ਹੈ ਔਰ ਬੰਦਾ ਉਸ ਚੀਜ਼ ਤੋਂ ਆਪ ਗੁਜ਼ਰਿਆ ਹੈ, ਕੋਈ ਇੱਕ ਹੋਰ ਚੰਗਾ ਐਕਸਪੀਰੀਅੰਸ ਉਸ ਨੂੰ ਦੱਸ ਸਕਦਾ ਹੈ, I think ਉਹਦਾ ਇੰਪੈਕਟ ਵੀ ਕਾਫੀ ਵਧੀਆ ਹੋਏਗਾ।
ਸਰ, ਇੱਥੇ ਕਿਟਸ ਦੀ ਕਮੀ ਹੈ, ਜਿਹੜੀ ਟੈਸਟਿੰਗ ਕਿੱਟ ਹੈ, ਉਹਨੂੰ ਲੈ ਕੇ ਵੀ ਕਾਫੀ ਵਿਸ਼ੇ ਹੈ।
ਦੇਖੋ, ਟੈਸਟਿੰਗ ਕਿਟਸ ਇੱਥੇ ਸਫੀਸ਼ੀਐਂਟਲੀ ਅਵੇਲੇਬਲ ਨੇ, ਸਾਡੀ ਪ੍ਰੋਪਰ ਮੀਟਿੰਗ ਹੋਈ ਹੈ ਹਜੇ, ਉਹਦਾ ਕੋਈ ਇਸ਼ੂ ਨਹੀਂ ਹੈਗਾ। ਹੋਰ ਕਿਟਸ ਵੀ ਇਹਨਾਂ ਨੇ ਮੰਗਾ ਲਈਆਂ ਨੇ, ਕਿਟਸ ਦੀ ਕੋਈ ਸ਼ਾਰਟੇਜ ਨਹੀਂ ਹੈਗੀ।
ਸਰ, ਔਰ ਬੈੱਡ ਜਿਹੜੇ ਆ ਉੱਥੇ ਸਫੀਸ਼ੀਐਂਟ ਨਹੀਂ ਹੈ, ਮਤਲਬ ਕਿ ਨਸ਼ਾ ਜਿੰਨੇ
ਦੇਖੋ, 10 ਬੈਡਡ ਕਪੈਸਿਟੀ ਹੈਗੀ ਹੈ, ਜਿੱਥੇ ਜਿੱਥੇ ਕੁਝ ਰਿਪੇਅਰ ਵਰਕ ਹੈਗਾ ਉਹ ਅਸੀਂ ਕਰਾ ਰਹੇ ਹਾਂ ਤੇ ਫਿਲਹਾਲ ਉੱਥੇ ਪੰਜ ਪੇਸ਼ੈਂਟਸ ਨੇ ਇਸ ਸਮੇਂ ਤੇ ਕਪੈਸਿਟੀ ਦਾ ਇਹੋ ਜਿਹਾ ਕੋਈ ਇਸ਼ੂ ਨਹੀਂ ਹੈਗਾ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.